Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲਗਭਗ ਸੱਤ ਲੱਖ ਇਕਾਹਠ ਹਜ਼ਾਰ ਰੁਪਏ ਦੇ ਪ੍ਰੋਜੈਕਟ ਕੀਤੇ ਨੇ ਜੀ, ਅਠਤਾਲੀ ਪ੍ਰੋਜੈਕਟ ਅਸੀਂ ਕੀਤੇ। ਤੇ ਜਿਹੜੇ ਸਾਡਾ ਮੇਨ ਜਿਹੜਾ ਥਰਸਟ ਏਰੀਆ ਰਿਹਾ, ਅਸੀਂ ਮੈਂ ਦੱਸਣਾ ਚਾਹਾਂਗਾ ਗਵਰਨਰ ਸਰ ਤੇ ਸਮੁੱਚੇ ਮਹਿਮਾਨਾਂ ਨੂੰ ਕਿ ਅਸੀਂ ਕੋਸ਼ਿਸ਼ ਕੀਤੀ ਸੀ ਕਿ ਸਾਡੀ ਕਲੱਬ ਨੂੰ ਇੱਕ ਅਸੀਂ ਨਵੀਂ ਜਿਹੜੀ ਦਿੱਖ ਪ੍ਰਦਾਨ ਕਰ ਸਕੀਏ। ਮੇਰੇ ਵਿੱਚ ਮੇਰੇ ਨਾਲ ਸਾਰੀ ਟੀਮ ਦਾ ਸਹਿਯੋਗ ਰਿਹਾ, ਵਿਸ਼ੇਸ਼ ਤੌਰ ਤੇ ਮੇਰੇ ਸੈਕਟਰੀ ਪ੍ਰਵੀਨ ਤੇ ਫਾਈਨਾਂਸ ਸੈਕਟਰੀ ਸ਼ਰਨਜੀਤ ਜੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਕਿ ਅਸੀਂ ਹਰ ਹਿਸਾਬ ਨੂੰ ਰੋਟਰੀ ਦੇ ਨੂੰ ਬੜਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਪੇਸ਼ ਕੀਤਾ। ਤੇ ਅੱਜ ਅਸੀਂ ਇਸ ਸਮੇਂ ਤੇ ਪਹੁੰਚ ਗਏ ਹਾਂ ਕਿ ਅਸੀਂ ਉਹਨੂੰ ਸਾਰੇ ਨੂੰ ਡਿਜੀਟਲ ਕਰ ਦਾਂਗੇ। ਗਵਰਨਰ ਸਾਹਿਬ ਨੇ ਹੁਣੇ ਹੀ ਉਹ ਰਿਕਾਰਡ ਚੈੱਕ ਕੀਤੇ ਨੇ ਤੇ ਉਹਨਾਂ ਨੇ ਤਸੱਲੀ ਪ੍ਰਗਟ ਕੀਤੀ ਹੈ ਕਿ ਸਾਡੀ ਕਲੱਬ ਸ਼ਾਇਦ ਬਹੁਤ ਸਾਰੀਆਂ ਕਲੱਬਾਂ ਨਾਲੋਂ ਬੜਾ ਵਧੀਆ ਕੰਮ ਕਰ ਰਹੀ ਹੈ। ਅਸੀਂ ਪੈਸੇ ਦੀ ਵੀ, ਪ੍ਰੋਜੈਕਟ ਦੀ ਵੀ, ਮਤਲਬ ਅਸੀਂ ਇੱਕ ਪਲਾਨਿੰਗ ਦੇ ਨਾਲ ਅੱਗੇ ਤੁਰਨਾ ਸ਼ੁਰੂ ਕੀਤਾ ਤੇ ਆਸ ਹੈ ਕਿ ਇਹ ਪਲਾਨਿੰਗ ਸਾਡੀ ਉਸੇ ਤਰ੍ਹਾਂ ਜਾਰੀ ਰਹੇਗੀ। ਤੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਬੇਸ਼ੱਕ ਇਹ ਰੂਰਲ ਕਲੱਬ ਵਰਗੀ ਕਲੱਬ ਆ ਤੇ ਉਹਦੇ 'ਚ ਸਾਡੇ ਕੋਲ ਬਾਰਾਂ ਮੈਂਬਰ ਪਾਲ ਹੈਰਿਸ ਫੈਲੋ ਨੇ ਤੇ ਇੱਕ ਪੀ ਐਚ ਐਸ ਨੇ, ਸਾਡੇ ਬੜੇ ਵੱਡੇ ਫਿਲੈਂਥਰੋਪਿਸਟ ਨੇ, ਅੱਜ ਆ ਨਹੀਂ ਸਕੇ, ਇੰਗਲੈਂਡ ਗਏ ਨੇ, ਸਰਦਾਰ ਗੁਰਚਰਨ ਸਿੰਘ ਸ਼ੇਰਗਿੱਲ, ਉਹ ਫਾਊਂਡਰ ਨੇ ਅਮਰਦੀਪ ਸ਼ੇਰਗਿੱਲ ਮੈਮੋਰੀਅਲ ਇੰਸਟੀਟਿਊਸ਼ਨਸ ਦੇ, ਜਿਹੜੀਆਂ ਕਿ ਇਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਇੰਸਟੀਟਿਊਸ਼ਨਸ ਨੇ, ਤੇ ਉਹ ਪੀ ਐਚ ਐਸ ਨੇ। ਤੇ ਉਹਨਾਂ ਦੇ ਨਾਲ ਹਮੇਸ਼ਾ ਸੁਰਿੰਦਰ ਢੀਂਡਸਾ ਜੀ ਬੈਠੇ ਨੇ, ਜੁੜੇ ਹੋਏ ਨੇ, ਉਹ ਵੀ ਇੰਗਲੈਂਡ ਤੋਂ ਆਏ ਨੇ, ਇੰਜੀਨੀਅਰ ਨੇ। ਤੇ ਇਸੇ ਤਰ੍ਹਾਂ ਸਾਡੀ ਕਲੱਬ ਨੇ ਲੰਬੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਜਿਹੜੀ ਪ੍ਰੈਜ਼ੀਡੈਂਸ਼ੀਅਲ ਸਾਈਟੇਸ਼ਨ ਆ ਸਰ, ਉਹ ਅਸੀਂ ਪਿਛਲੇ ਸਾਲ ਅਚੀਵ ਕੀਤੀ। ਤੇ ਮੈਨੂੰ ਇਹ ਦੱਸਦਿਆਂ ਹੋਰ ਖੁਸ਼ੀ ਹੋ ਰਹੀ ਹੈ ਕਿ ਇਸ ਵਾਰੀ ਅਸੀਂ ਜਿਹੜਾ ਫਿਰ ਉਹ ਸ਼ਾਇਦ ਇਸ ਵਾਰੀ ਨੂੰ ਕਲੱਬ ਐਕਸੀਲੈਂਸ ਦਾ ਜਾਂ ਪ੍ਰੈਜ਼ੀਡੈਂਟ ਐਕਸੀਲੈਂਸ ਦਾ ਨਾਮ ਦਿੱਤਾ ਜਾ ਰਿਹਾ, ਤੇ ਇਸ ਵਾਰੀ ਫਿਰ ਅਸੀਂ ਉਹਨੂੰ ਐਲੀਜੀਬਲ ਹੋ ਗਏ ਹਾਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੀ ਸਾਈਟੇਸ਼ਨ ਗੁੰਮੇ ਨਾ ਲਗਾਤਾਰ ਜਾਰੀ ਰਹੇ। ਤੇ ਡੀਜੀ ਸਰ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਹੋਰ ਵੀ ਜਿਹੜਾ ਕਲੱਬ ਲਈ ਅਸੀਂ ਕਰ ਸਕੀਏ, ਕਲੱਬ ਦਾ ਅਕਸ ਅੱਛਾ ਸਕੇ, ਤੇ ਉਹ ਅਸੀਂ ਕਰਦੇ ਰਹੀਏ। ਤੇ ਤੇ ਮੈਂ ਆਖਰ ਤੇ ਇਹ ਕਹਿਣਾ ਚਾਹਾਂਗਾ ਕਿ ਅਸੀਂ ਇੱਕ ਬੜੀ ਇੰਟਰਸਟ ਨਾਲ, ਬੜੀ ਕਮਿਟਮੈਂਟ ਨਾਲ, ਪੰਕਚੁਅਲਿਟੀ ਨਾਲ ਤੇ ਡਿਟਰਮੀਨੇਸ਼ਨ ਨਾਲ ਤੇ ਸਾਰੀ ਟੀਮ ਦਾ ਸਹਿਯੋਗ ਲੈ ਕੇ ਇਹ ਕੋਸ਼ਿਸ਼ ਕੀਤੀ ਸੀ ਕਿ ਸਾਰੇ ਮੈਂਬਰਾਂ ਦਾ ਉਹਦੇ ਵਿੱਚ ਫੇਥ ਰਵੇ, ਹਰ ਮੈਂਬਰ ਨੂੰ ਪਤਾ ਹੋਵੇ ਕਿ ਕਲੱਬ ਕੋਲ ਕਿਹੜੀ ਪੈਨੀ ਆਉਂਦੀ ਹੈ, ਕਿਹੜੀ ਖਰਚੀ ਜਾਂਦੀ ਹੈ, ਕਿਹੜਾ ਪ੍ਰੋਜੈਕਟ ਕਿਵੇਂ ਕੀਤਾ ਜਾਂਦਾ। ਐਵਰੀ ਮੈਂਬਰ ਨੋਜ਼ ਸਰ, ਸਾਰੇ ਮੈਂਬਰਸ ਨੂੰ ਪਤਾ ਕਿ ਅਸੀਂ ਕੀ ਕੀ ਕਰਦੇ ਹਾਂ। ਅਸੀਂ ਉਹਦੇ ਲਈ ਬਕਾਇਦਾ ਮੀਟਿੰਗਸ ਕਰਦੇ ਹਾਂ, ਜਨਰਲ ਬਾਡੀ ਮੀਟਿੰਗ ਵੀ ਕਰਦੇ ਹਾਂ, ਆਪਣੀ ਐਗਜ਼ੈਕਟਿਵ ਬਾਡੀ ਦੀ ਵੀ।
ਸਭ ਤੋਂ ਪਹਿਲਾਂ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਸਾਡੇ ਰੋਟਰੀ ਕਲੱਬ ਬੰਗਾ ਦੇ ਸਾਰੇ ਮੈਂਬਰਾਂ ਨੇ, ਰੋਟੇਰੀਅਨ ਨੇ ਮੈਨੂੰ ਪ੍ਰਧਾਨ ਬਣਨ ਦਾ ਮੌਕਾ ਦਿੱਤਾ ਤੇ D G P three zero seven zero doctor P S Grover sir ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਇੰਸਟਾਲੇਸ਼ਨ 'ਚ ਆ ਕੇ ਹਾਜ਼ਰੀ ਲਗਵਾਈ ਹੈ। ਤੇ ਜ਼ੋਨਲ ਚੇਅਰਮੈਨ ਡਾਕਟਰ ਰਵਿੰਦਰਾ ਕਾਰਾ ਜੀ, ਜੋ ਕਿ ਹਾਜ਼ਰ ਨਹੀਂ ਹਨ ਨਵਾਂਸ਼ਹਿਰ ਤੋਂ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਡਿਸਟ੍ਰਿਕਟ ਸੈਕਟਰੀ ਰੋਟੇਰੀਅਨ ਰੋਟੇਰੀਅਨ ਕਰਨਲ ਕਮਲਜੀਤ ਸਿੰਘ ਅਨੇਜਾ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢਿਆ ਤੇ ਪੁੱਜੇ ਨੇ। ਤੇ ਰਾਜਨ ਅਰੋੜਾ ਜੀ, ਜੋ ਸਾਡੇ ਜ਼ੋਨਲ ਸੈਕਟਰੀ ਨੇ, ਉਹ ਵੀ ਇੱਥੇ ਹਾਜ਼ਰ ਨਹੀਂ ਹਨ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਦੀ ਮੈਨੂੰ ਕਾਲ ਆਈ ਸੀ ਕਿ ਅਰਜੈਂਟ ਕੰਮ, ਨਹੀਂ ਆ ਸਕੇ। ਤੇ ਡਾਕਟਰ ਜਗਮੋਹਨ ਪੁਰੀ ਜੀ ਨਵਾਂਸ਼ਹਿਰ ਤੋਂ, ਉਹ ਵੀ ਹਾਜ਼ਰ ਨਹੀਂ ਹਨ। ਤੇ ਡਾਕਟਰ ਗੁਰਜੰਟ ਸਿੰਘ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਦੋ ਸਾਲ ਇਹਨਾਂ ਨਾਲ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ ਤੇ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ। ਰੋਟਰੀ ਕਲੱਬ 'ਚ ਮੈਂ ਪਿਛਲੇ ਛੇ ਸੱਤ ਸਾਲ ਤੋਂ ਮੈਂਬਰ ਹਾਂ, ਪਰ ਜੋ ਪਿਛਲੇ ਦੋ ਸਾਲ 'ਚ ਅਸੀਂ ਮਿਲ ਕੇ ਟੀਮ ਨੇ ਕੰਮ ਕੀਤਾ ਇਹਨਾਂ ਦੀ ਛਤਰ ਛਾਇਆ ਥੱਲੇ, ਤੇ ਸੈਕਟਰੀ ਆਪਣੇ ਸਰਨਜੀਤ ਸਿੰਘ ਜੀ, ਜਿਨ੍ਹਾਂ ਨੇ ਸਿਸਟਮ ਨੂੰ ਸਿਸਟਮੈਟਿਕਲੀ ਲਿਆ ਕੇ ਪਲੇਟਫਾਰਮ ਬਣਾ ਕੇ ਸਾਨੂੰ ਦਿੱਤਾ, ਤੇ ਅੱਜ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਉਹ ਪਲੇਟਫਾਰਮ ਤੇ ਬਹਿ ਕੇ ਅੱਗੇ ਚੱਲਣ ਦੀ ਕੋਸ਼ਿਸ਼ ਕਰਾਂ, ਤੇ ਮੈਨੂੰ ਇਹਨਾਂ ਦੇ ਆਸ਼ੀਰਵਾਦ ਦੀ ਲੋੜ ਹੈ ਤੇ ਮੈਨੂੰ ਪੂਰੀ ਆਸ ਹੈ ਕਿ ਇਹ ਮੇਰਾ ਬਹੁਤ ਪੂਰਾ ਸਹਿਯੋਗ ਦੇਣਗੇ। ਤੇ ਮੈਂ ਸਮਝਦਾ ਹਾਂ ਕਿ ਰੋਟਰੀ ਵਿਸ਼ਵ ਪੱਧਰ ਤੇ ਧਰਮਾਂ, ਜਾਤਾਂ ਅਤੇ ਵਖਰੇਵਿਆਂ ਤੋਂ ਅਲੱਗ ਉੱਠ ਕੇ ਸਮਾਜ ਦੀ ਸੇਵਾ ਦਾ ਉਪਰਾਲਾ ਕਰਦੀ ਹੈ। ਇਸ ਕਰਕੇ ਮੈਂ ਰੋਟਰੀ ਕਲੱਬ ਜੁਆਇਨ ਕੀਤਾ ਸੀਗਾ ਤੇ ਰੋਟਰੀ ਦੀ ਜਿਹੜੀ ਸ਼ੈਲੀ ਹੈ, ਉਹਨੂੰ ਮੈਂ ਬਹੁਤ ਨਜ਼ਦੀਕ ਤੋਂ ਦੇਖਿਆ ਪਿਛਲੇ ਛੇ ਸੱਤ ਸਾਲ 'ਚ। ਇਹਦੇ 'ਚ ਇੰਟਰਨੈਸ਼ਨਲ ਵੀ ਮੈਂ ਗਿਆ, ਜਰਮਨ ਦੇ ਵਿੱਚ ਵੀ ਗਿਆ, ਆਸਟ੍ਰੇਲੀਆ 'ਚ ਵੀ ਗਿਆ, ਕਿ ਉੱਥੇ ਜਾ ਕੇ ਸਿੱਖਿਆ ਕਿ ਇਹਦੇ 'ਚ ਬਹੁਤ ਜ਼ਿਆਦਾ ਸੀਨੀਅਰ ਰੋਟੇਰੀਅਨ ਜਿਹੜੇ, ਉਹਨਾਂ ਤੋਂ ਸਿੱਖਣ ਨੂੰ ਮਿਲਦਾ ਤੁਹਾਨੂੰ, ਕਿ ਅਸੀਂ ਲੋਕਲ ਏਰੀਆ ਤੋਂ ਬਿਲੋਂਗ ਕਰਦੇ ਹਾਂ, ਸਾਨੂੰ ਬਹੁਤ ਚੀਜ਼ਾਂ ਇੱਦਾਂ ਦੀਆਂ ਨਹੀਂ ਹੁੰਦੀਆਂ ਕਿ ਸਾਨੂੰ ਇੱਥੇ ਪਤਾ ਲੱਗਦੀਆਂ। ਤੇ ਇੱਕ ਇਨਸਾਨ ਨੂੰ ਇਸ ਧਰਤੀ ਦੇ ਉੱਤੇ ਤਿੰਨ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਕਿ ਇਨਸਾਨੀਅਤ ਦੇ ਤੌਰ ਤੇ, ਨੇਚਰ ਦੇ ਤੌਰ ਤੇ, ਦੋ ਚੀਜ਼ਾਂ ਨਾਲ ਜਿਹੜਾ ਸਾਰਾ ਸਿਰਜਿਆ ਜਾਂਦਾ। ਇਨਸਾਨ ਨੂੰ ਆਪਣੇ ਜੀਵਨ ਵਿੱਚ ਲੋੜਾਂ ਹੁੰਦੀਆਂ ਸਿਹਤ, ਸਾਫ਼ ਸੁਥਰਾ ਵਾਤਾਵਰਨ ਤੇ ਚੰਗੀ ਵਿੱਦਿਆ ਚਾਹੀਦੀ ਹੈ। ਇਸ ਤਿੰਨਾਂ ਚੀਜ਼ਾਂ ਵਾਸਤੇ ਸਾਨੂੰ ਉਪਰਾਲਾ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਅਸੀਂ। ਔਰ ਸਾਡਾ ਸ- ਜਿਹੜਾ ਰੋਟਰੀ ਕਲੱਬ ਬੰਗਾ ਦਾ ਸਲੋਗਨ ਹੈ, "Save life, save nature, save life." ਇਸ ਅਗਰ ਅਸੀਂ ਨੇਚਰ ਨੂੰ ਸੇਵ ਕਰਾਂਗੇ, ਤਾਂ ਹੀ ਅਸੀਂ ਲਾਈਫ ਨੂੰ ਵਧੀਆ ਤਰੀਕੇ ਨਾਲ ਜੀ ਸਕਾਂਗੇ। ਇਸ ਚੀਜ਼ ਲਈ ਸਾਨੂੰ ਸਿਹਤ, ਸਾਫ਼ ਸੁਥਰਾ ਵਾਤਾਵਰਨ ਅਤੇ ਚੰਗੀ ਵਿੱਦਿਆ ਦੀ ਜ਼ਰੂਰਤ ਹੈ, ਜਿਹਦੇ ਲਈ ਰੋਟਰੀ ਹਮੇਸ਼ਾ ਹੀ ਉਪਰਾਲਾ ਕਰਦਾ ਰਹੇ, ਕਰਦੀ ਰਹੇਗੀ ਤੇ ਕਰਦੀ ਵੀ ਹੈ। ਤੇ ਅਸ ਮੈਂ ਪ੍ਰੋਮਿਸ ਕਰਦਾ ਕਿ ਮੈਂ ਰੋਟਰੀ ਕਲੱਬ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਆਪਣੀ ਪੁਰਜੋਰ ਕੋਸ਼ਿਸ਼ ਕੋਸ਼ਿਸ਼ ਕਰਾਂਗਾ ਕਿ ਆਪਣੇ ਵਚਨਾਂ ਤੇ ਪੂਰਾ ਉਤਰਾਂ। ਤੇ ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਵੀਜੀਪੀ ਵੀਜੀ ਗਵਰਨਰ ਸਾਹਿਬ ਦਾ ਤੇ ਆਪਣੇ ਸਾਰੇ ਟੀਮ ਮੈਂਬਰਾਂ ਦਾ ਤੇ ਆਪਣੇ ਦੋਸਤਾਂ ਦਾ ਤੇ ਰੋਟੇਰੀਅਨਸ ਦਾ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਾਇਕ ਸਮਝਿਆ ਔਰ ਮੈਨੂੰ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ। ਧੰਨਵਾਦ।
ਤੁਸੀਂ ਮੈਨੂੰ ਰਿਪੀਟ ਕਰਨਾ, ਤੁਸੀਂ ਮਾਈਕ ਤੇ ਤੁਸੀਂ ਜ਼ਿਆਦਾ ਆ ਜਾਓ। I
I, Rotarian Surinder Pal,
ਨਾ do solemnly swear
do solemnly swear
to uphold the values
uphold the value principle of the principle of Rotary International.
and principles of Rotary International. As President of the
As the President of Rotary Club Banga,
I commit to leading my club with integrity,
I commit to leading my club with integrity, fairness and dedication.
fairness and dedication. I pledge to foster fellowship,
I pledge to foster fellowship,
promote goodwill, and advance the ideals of Rotary in our community and beyond.
promote goodwill, and advance the ideal of Rotary in our community and beyond.
I will support our members in their efforts to contribute to meaningful projects,
I will support our members in their efforts, effort to contribute to meaning, meaningful projects,
ensuring that our club remains vibrant and impactful.
ensuring that our club remain remain vibrant and impactful.
I accept the duties of President,
I respect the duty of President,
striving always to put service above self
striving always put service above self
in all that I do.
in all I do it.
I will, to the best of my capability, support the district governor.
I will, best of my capability, support the district governor.
That I will uphold the Constitution and bylaws of Rotary International and my club.
That I will up, uphold the Constitution and bylaws Rotary International and my club.
May God help me.
Secretary ਨੇ, ਨਿਤਿਨ ਦੁੱਗਲ ਜੀ ਟ੍ਰੇਜ਼ਰ ਨੇ, ਗੁਰਜੰਟ ਸਿੰਘ ਜੀ ਐਗਜ਼ੀਕਿਊਟਿਵ ਸੈਕਟਰੀ ਨੇ, ਪ੍ਰਵੀਨ ਕੁਮਾਰ ਜੀ ਵਾਈਸ ਪ੍ਰੈਜ਼ੀਡੈਂਟ, ਭੁਪਿੰਦਰ ਕੁਮਾਰ ਜੀ ਸਰਵਿਸ ਪ੍ਰੋਜੈਕਟ ਚੇਅਰ, ਰਾਜਕੁਮਾਰ ਰਾਜਵਲ ਟਰੈਵਲ ਤੋਂ ਮੈਂਬਰ ਚੇਅਰ ਐਂਡ ਕੇਜੀ।
Surjit Singh Bisla ji, founder chair, King Bhargav ji, public image chair, Mandeep Singh Chattha ji, club learning facilitator, Inderjit Singh ji, young leader contractor, Gurcharan Singh ji Shergill ji, chief patron, Sinder Singh Dhindsa ji, patron member, Paramjit Singh ji Bhogal, director club services, Harsh Sharma ji, director service project, Gurvinder Singh Atwal ji, director international services, Shamshad Ali ji, director public image, advocate Kamaljit Singh ji, director legal, Rajkumar Bhamra ji, director youth services, Anil Kataria ji, director T R F, Manmeet Kumar, joint secretary, Iqbal Singh ji, club trainers. ਇਹ ਸਾਡੀ ਟੀਮ ਹੈ ਜਿਹੜੀ ਮਿਲ ਕੇ ਦੋ ਹਜ਼ਾਰ ਚੌਵੀ ਦੇ ਕੰਮ ਕਰਦੀ ਹੈ।
ਸ਼ਹਿਰ ਵੀ ਰਿਹਾ ਵਾਂ, ਇੰਨੀ ਪਰਫਾਰਮੈਂਸ ਤੇ ਪ੍ਰੋਗਰੈਸ ਬੰਗਾ ਕਲੱਬ ਦੀ ਦੇਖੀ ਨਹੀਂ ਸੀ ਜਿੰਨੀ ਹੁਣ ਦੇਖ ਰਹੇ ਹਾਂ, ਔਰ ਉਮੀਦ ਕਰਨੇ ਆ ਕਿ ਤੁਸੀਂ ਇਸੇ ਸਪੀਡ ਨਾਲ ਅੱਗੇ ਚੱਲਦੇ ਰਹੋਗੇ ਔਰ ਜਿੰਨਾ ਸਾਡਾ ਸਾਥ ਹੋਏਗਾ। ਡਾਕਟਰ ਸਾਹਿਬ ਨੇ ਮੈਨੂੰ ਚੀਫ ਏਡ ਲਾਇਆ ਆਪਣੇ ਨਾਲ। ਜੇ ਡਾਕਟਰ ਸਾਹਿਬ ਕਿਧਰੇ ਬਿਜ਼ੀ ਵੀ ਹੋਣ ਤੇ you are free to call me any time. ਅਸੀਂ ਜੋ ਵੀ ਕਰ ਸਕਾਂਗੇ, ਅਸੀਂ ਬੰਗਾ ਕਲੱਬ ਲਈ ਹਮੇਸ਼ਾ ਹਾਜ਼ਰ ਹਾਂ। Thank you.
Grover ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਕਾਬਿਲ ਸਮਝਿਆ ਔਰ ਮੈਨੂੰ district team as a assistant governor ਨਿਯੁਕਤ ਕੀਤਾ। ਤਾਂ thank you very much. ਤੇ ਮੈਂ ਆਸ ਕਰਦਾ ਹਾਂ ਕਿ ਮੈਂ ਇਹਨਾਂ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ। ਕਿਤੇ ਵੀ ਮੇਰੀ ਲੋੜ ਹੋਈ, ਜਿੱਥੇ ਵੀ ਆ, ਪੂਰਾ ਸਹਿਯੋਗ ਦੇਵਾਂਗਾ। ਜੋ ਵੀ ਡਿਸਟ੍ਰਿਕਟ ਕੰਮ ਹੈ, ਜੋ ਜ਼ੋਨ 'ਚ ਹੋਇਆ, ਤਾਂ ਇਹਨਾਂ ਦਾ ਪੂਰਾ ਸਤਿਕਾਰ ਕਰਾਂਗੇ ਤੇ ਇਸੇ ਤਰ੍ਹਾਂ ਦੇ ਨਾਲ ਚੱਲਦੇ ਰਹਾਂਗੇ ਕੰਮ। ਤੇ ਬਾਕੀ ਇੱਕ ਵਾਰ ਫਿਰ ਸਾਰੇ ਮੈਂਬਰਾਂ ਦਾ, ਸਾਹਿਬਾਨ ਦਾ, ਜਿਹੜੇ ਮੇਰੇ ਮਿੱਤਰ ਦੋਸਤ ਆਏ ਨੇ, ਰੋਟੇਰੀਅਨ ਆ, ਬਹੁਤ ਬਹੁਤ thanks thanks all.
Assistant governor Rajkumar ji ਦਾ। ਅਗਲੇ ਬੁਲਾਰੇ ਤੁਹਾਡੇ ਰੂਬਰੂ ਜਿਹੜੇ ਹੋਣ ਜਾ ਰਹੇ ਨੇ, ਉਹਨਾਂ ਨੂੰ ਇੱਕ ਦੋ ਵਾਰ ਮਿਲਣ ਦਾ ਮੌਕਾ ਮਿਲਿਆ, ਡਾਕਟਰ ਆਤਮਜੀਤ ਸਿੰਘ ਜੀ।
ਉਮੀਦ ਕਰਦਾ ਸੀ ਕਿ ਬਹੁਤ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਅੰਮ੍ਰਿਤਸਰ ਜਾਂ ਲੁਧਿਆਣਾ ਜਾਂ ਜਲੰਧਰ, ਉਹ ਫਾਲੋ ਕਰਦੇ ਹੋਣਗੇ, ਪਰ I can assure you ਕਿ ਤੁਹਾਡੀ ਜਿਹੜੀ ਰਿਕਾਰਡ ਮੇਨਟੇਨੈਂਸ ਔਰ ਡਿਜੀਟਲ ਦੀ ਜਿਹੜੀ ਸਿਸਟਮ ਸੀ, that was excellent. ਬਹੁਤ ਹੀ ਖੁਸ਼ੀ ਹੋਈ। ਈਵਨ ਰੋਟਰੀ ਡਾਟ ਇੰਡੀਆ ਵੀ ਕੰਪਲੀਟ ਕੀਤਾ ਹੋਇਆ, ਰੋਟਰੀ ਡਾਟ ਓ ਆਰ ਜੀ ਨੂੰ ਖੋਲ ਰਹੇ ਨੇ, ਅਪਲੋਡ ਕਰ ਰਹੇ ਨੇ ਸ਼ੋਕੇਸ ਦੇ ਵਿੱਚ। ਬਾਕੀ ਅਸੀਂ ਕਲਾਸਾਂ ਹੀ ਲਗਾਉਂਦੇ ਰਹਿ ਗਏ ਹਾਂ, ਪਰ ਅਸਲੀ ਅਸੀਂ ਕੰਮ ਜਿਹੜਾ ਨਾ ਇੱਥੇ ਆ ਕੇ ਇਹਨਾਂ ਨੂੰ ਮੈਂ ਦੇਖਿਆ। ਉਸ ਤੋਂ ਬਾਅਦ ਇਸ ਮੀਟਿੰਗ 'ਚ ਆਇਆ ਮੈਂ ਤੇ ਇਸ ਮੀਟਿੰਗ ਦੇ ਵਿੱਚ ਵਾਈਟ ਕਲਰ ਬਹੁਤ ਡੋਮੀਨੇਟ ਕਰ ਰਿਹਾ, ਪਰ ਕਲਰਫੁਲ ਫੈਮਲੀਜ਼ ਨਹੀਂ ਹੈਗੀਆਂ।
ਫੈਮਲੀਜ਼ ਨੂੰ ਰੋਟਰੀ ਦੇ ਵਿੱਚ ਇਨਵੋਲਵ ਕਰੋ, ਤੁਹਾਨੂੰ ਹੋਰ ਮਜ਼ਾ ਆਏਗਾ। ਤੁਸੀਂ ਦੂਰੋਂ ਦੂਰੋਂ, ਕੋਈ ਨਵਾਂ ਸ਼ਹਿਰ ਤੋਂ ਆ ਰਿਹਾ, ਕੋਈ ਕੋਲੋਂ ਟਾਊਨਸ਼ਿਪ ਤੋਂ ਜਾਂ ਵਿਲੇਜ ਦੇ ਵਿੱਚੋਂ ਆ ਰਹੇ ਹੈ, ਪਰ ਰੋਟਰੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਨਾ ਕਿ ਆਪਣੇ ਪ੍ਰੋਫੈਸ਼ਨ ਤੇ ਫੈਮਿਲੀ ਤੋਂ ਬਾਅਦ ਰੋਟਰੀ ਨੂੰ ਟਾਈਮ ਦਿਓ, that is priority setting. ਉਸ ਪ੍ਰਾਇਓਰਟੀ ਸੈਟਿੰਗ ਦੇ ਵਿੱਚ ਜੇਕਰ ਅਸੀਂ ਪ੍ਰੋਫੈਸ਼ਨ ਜਿਹੜੀ ਹੈ, ਅਸੀਂ ਪ੍ਰੋਫੈਸ਼ਨ ਦੇ ਨਾਲ ਜੇ ਅਸੀਂ ਚੱਲਦੇ ਹਾਂ, ਉਹਦੇ ਵਿੱਚ ਅਸੀਂ ਕਮਿਊਨਿਟੀ ਸਰਵਿਸ ਪ੍ਰੋਜੈਕਟਸ ਕਰਦੇ ਹਾਂ। ਸਿਮਿਲਰਲੀ ਜੇਕਰ ਅਸੀਂ ਫੈਮਿਲੀ ਨੂੰ ਵੀ ਨਾਲ ਰੱਖੀਏ ਤੇ ਇੱਕ ਹੋਰ ਆਨੰਦ ਆਏਗਾ ਉਹਦੇ ਵਿੱਚ। ਸੋ ਪ੍ਰਿੰਸੀਪਲ ਗੁਰਜੰਟ ਸਿੰਘ ਜੀ ਪ੍ਰੈਜ਼ੀਡੈਂਟ ਰਹੇ ਨੇ ਦੋ ਹਜ਼ਾਰ ਬਾਈ ਦੋ ਹਜ਼ਾਰ ਚੌਵੀ। ਇਹਨਾਂ ਨੂੰ ਡੀ ਕਾਲਰ ਕਰਨ ਲੱਗਿਆ ਮੈਂ ਇਹਨੂੰ ਕਿਹਾ ਕਿ ਜ਼ਿੰਮੇਵਾਰੀ ਖਤਮ ਨਹੀਂ ਹੋਈ, ਜ਼ਿੰਮੇਵਾਰੀ ਵੱਧ ਗਈ ਹੈ। ਉਹ ਸੱਚੀ ਵੱਧ ਜਾਂਦੀ ਹੈ। ਔਰ ਮੇਰੇ ਹਮਸਫਰ, ਮੇਰੇ ਹਮਸਫਰ ਕੌਣ ਨੇ? ਮੇਰੇ ਸਾਲ ਦੇ ਪ੍ਰੈਜ਼ੀਡੈਂਟ ਸੁਰਿੰਦਰ ਪਾਲ ਜੀ। ਅਸੀਂ ਸਫ਼ਰ ਇਕੱਠਿਆ ਕਰਨਾ ਔਰ ਇਹ ਸਫ਼ਰ ਹੈਗਾ ਸੇਵਾ ਦਾ। ਰੋਟਰੀ ਨੂੰ ਅਸੀਂ ਇੰਜੋਏ ਕਰਨਾ, ਰੋਟਰੀ ਨੂੰ ਅਸੀਂ ਅੱਗੇ ਲੈ ਕੇ ਜਾਣਾ ਔਰ ਪਰ ਨਾ ਬੋਰ ਹੋਣਾ, ਨਾ ਥੱਕਣਾ। ਪਰ ਜਦੋਂ ਕੰਮ ਕਰਨਾ ਉਦੋਂ ਇੱਕ ਇੱਕ ਬੜਾ ਜ਼ਬਰਦਸਤ ਆਉਂਦਾ, ਜਦੋਂ ਤੁਸੀਂ ਰੋਟਰੀ ਵਾਸਤੇ ਕੰਮ ਕਰ ਰਹੇ ਹੋ, ਅੱਕੋ ਨਾ, ਥੱਕੋ ਨਾ ਤੇ ਚੱਕੋ ਨਾ। ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਵੀ ਹੈਲਪ ਦੀ ਲੋੜ ਪੈਂਦੀ ਹੈ, ਕਿਸੇ ਬੰਦੇ ਦੇ ਕੋਲੋਂ ਵੀ, ਕਿਸੇ ਰੋਟੇਰੀਅਨ ਦੇ ਕੋਲੋਂ ਵੀ, ਨਿਧੜਕ ਹੋ ਕੇ ਉਸ ਦੇ ਕੋਲੋਂ ਆਪਣੀ ਇੱਕ ਹੱਕ ਸਮਝ ਕੇ ਉਸ ਦੇ ਕੋਲੋਂ ਤੁਸੀਂ ਡਿਮਾਂਡ ਕਰੋ। ਪ੍ਰਵੀਨ ਕੁਮਾਰ ਜੀ ਸੈਕਟਰੀ ਸਨ। ਬੜੀ ਇਹਨਾਂ ਦੀਆਂ ਅੱਛੀਆਂ ਰਿਪੋਰਟਸ ਜਦੋਂ ਕਲੱਬ ਦੀਆਂ ਐਕਟੀਵਿਟੀ ਦਿਖਾਈਆਂ, ਬੜਾ ਮਜ਼ਾ ਆਇਆ ਦੇਖ ਕੇ ਕਿ ਕਲੱਬ ਕਾਫੀ ਐਕਟਿਵ ਹੈ।
ਮਿਲ ਰਹੀ ਹੈ। ਅਸੀਂ ਸਾਰੇ ਉਹਨਾਂ ਦੇ ਅੰਦਰ ਕੰਮ ਕਰਾਂਗੇ ਜੋ ਬਤੌਰ administration, as a human being, as a interest regarding society, regarding social securities, everything in all spheres, ਜਿਹੜੇ ਉਹਨਾਂ ਦੀ ਬੜੀ ਮਹਾਰਤ ਹੈ। ਇਹ ਸਾਡੇ ਲਈ ਬੜੀ ਚੰਗੀ ਗੱਲ ਹੈ ਤੇ ਮੈਂ ਸੁਰਿੰਦਰ ਜੀ ਨੂੰ ਮੁਬਾਰਕਬਾਦ ਦੇ ਨਾਲ ਨਾਲ ਇਹ ਯਾਦ ਵੀ ਕਰਾਉਣਾ ਚਾਹੁੰਦਾ ਹਾਂ ਕਿ ਜਿਹੜੀਆਂ ਪਿਰਤਾਂ ਗੁਰਜੰਟ ਜੀ ਪਾ ਗਏ ਨੇ, ਉਹਨਾਂ ਨੂੰ ਸਾਂਭ ਕੇ ਰੱਖਣਾ ਤੇ ਅੱਗੇ ਲੈ ਕੇ ਜਾਣਾ ਸੌਖਾ ਨਹੀਂ, ਜ਼ੋਰ ਲਾਉਣਾ ਪੈਣਾ।
ਦੋ ਸੌ ਦੋ ਹਜ਼ਾਰ ਬਾਈ ਤੇਈ ਦੀ ਤੋਂ ਲੈ ਕੇ ਚੌਵੀ ਤੱਕ ਜਿਹੜੀ ਆਪਾਂ ਗੱਲ ਕਰਦੇ ਹਾਂ, ਪੁਰਾਣੇ ਸਿਸਟਮ ਨੂੰ ਬਦਲਣਾ, ਉਹਨੂੰ ਵਧੀਆ ਬਣਾਉਣਾ, ਅੱਗੇ ਲੈ ਕੇ ਜਾਣਾ ਕੋਈ ਆਸਾਨ ਕੰਮ ਨਹੀਂ ਹੁੰਦਾ। ਟ੍ਰੈਡੀਸ਼ਨ ਜਿਹੜੀਆਂ ਉਹ ਰੈਗੂਲਰ ਚੱਲਦੀਆਂ ਰਹਿੰਦੀਆਂ ਨੇ, ਉਹਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ, ਜਿਹੜੀ ਇਸ ਨਵੀਂ ਟੀਮ ਨੇ ਕਾਇਮ ਕੀਤੀ ਹੈ।
लिए कि आप अपनी इस साल में ख्वाहिशें पूरी करें। और मैं ये कहूँगा, चार लाइनें। ख्वाहिशों का खिलाड़ी हूँ मैं, ख्वाहिशों का खिलाड़ी हूँ मैं, मुझे हकीकत सजा देती है। आसान चीज़ों का शौक नहीं, मुझे मुश्किलें मज़ा देती हैं। तो आप अपनी ख्वाहिशें पूरे करें और रोटरी को एंजॉय करें। All the best, thank
ਧੰਨਵਾਦ ਗਵਰਨਰ ਸਾਹਿਬ ਦਾ ਇਹਦੇ ਲਈ ਬਹੁਤ। ਫਿਰ ਉਹਨਾਂ ਨੇ ਜਿਸ ਹਿਸਾਬ ਸਾਡੀ ਨਵੀਂ ਟੀਮ ਨੂੰ ਮੁਬਾਰਕਾਂ ਦਿੱਤੀਆਂ ਤਾਂ ਗਾਈਡੈਂਸ ਦਿੱਤੀ। ਉਹਨਾਂ ਨੇ ਦੱਸਿਆ ਕਿ ਕਿੱਦਾਂ ਅਸੀਂ ਆਪਣੇ ਕਲੱਬ ਦੀ ਮੈਂਬਰਸ਼ਿਪ ਵਧਾ ਸਕਦੇ ਹਾਂ, ਕਿੱਦਾਂ ਅਸੀਂ ਗਾਹਾਂ ਪ੍ਰੋਜੈਕਟਸ ਹੋਰ ਚੰਗੀ ਤਰ੍ਹਾਂ ਕਰ ਸਕਦੇ ਹਾਂ, ਕਿਸ ਤਰ੍ਹਾਂ ਅਸੀਂ ਮੀਟਿੰਗਸ, ਛੋਟ ਛੋਟੀਆਂ ਮੀਟਿੰਗਸ ਨੂੰ ਵੀ ਆਪਣੇ ਗਰੋਥ ਵਧਾਉਣ ਲਈ ਤਾਂ ਮੈਂਬਰਸ਼ਿਪ ਵਧਾਉਣ ਲਈ ਯੂਜ਼ ਕਰ ਸਕਦੇ ਹਾਂ। ਅ, ਅਸੀਂ ਅਲੱਗ-ਅਲੱਗ ਜਿਹੜੀਆਂ ਆਲਰੇਡੀ ਅਸੀਂ ਮੀਟਿੰਗਾਂ ਕਰ ਹੀ ਰਹੇ ਹਾਂ, ਲੇਕਿਨ ਅਸੀਂ ਸ਼ਾਇਦ ਉਹਨਾਂ ਨੂੰ ਮੀਟਿੰਗਾਂ ਨਹੀਂ ਸੀ ਸਮਝਦੇ। ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਪ੍ਰੋਜੈਕਟ ਪਲਾਨਿੰਗ ਦੇ ਮੀਟਿੰਗ ਜਿਹੜੀ ਅਸੀਂ ਕਰਦੇ ਹੀ ਹਾਂ, ਉਹਨੂੰ ਆਪਾਂ ਮੀਟਿੰਗ ਦੇ ਤੌਰ ਤੇ ਲੈ ਸਕਦੇ ਹਾਂ। ਅਸੀਂ ਸੋਸ਼ਲ ਮੀਟਿੰਗਸ ਕਰਦੇ ਹਾਂ, ਬਰਥਡੇ ਵਗੈਰਾ, ਪਾਰਟੀਆਂ ਵਗੈਰਾ, ਆਪਸ 'ਚ ਇੱਕ ਦੂਜੇ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹਾਂ, ਉਹਨਾਂ ਨੂੰ ਵੀ ਅਸੀਂ ਮੀਟਿੰਗ ਦੇ ਤੌਰ ਤੇ ਲੈ ਸਕਦੇ ਹਾਂ। ਇਸ ਤਰ੍ਹਾਂ ਦੇ ਬਹੁਤ ਸਾਰੀਆਂ ਚੀਜ਼ਾਂ ਛੋਟ ਛੋਟੀਆਂ ਉਹਨਾਂ ਨੇ ਦੱਸਿਆ। ਮੈਂ ਆਪਣੇ ਪੂਰੇ ਕਲੱਬ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਜਿਹੜੀ ਗਾਈਡੈਂਸ ਆ, ਇਹ ਇੱਕ ਆਮ ਬੰਦੇ ਤੋਂ ਨਹੀਂ ਮਿਲ ਸਕਦੀ।
ਕੀਤੀ ਸੀ, ਉਸੇ ਕਾਰਨ ਅਜੇ ਪਹੁੰਚ ਨਹੀਂ ਸਕੇ ਡਾਕਟਰ ਰਵਿੰਦਰ ਕਾਰਾ, ਜ਼ੋਨਲ ਚੇਅਰਮੈਨ ਨੇ, ਤੇ ਡਾਕਟਰ ਅਰੋੜਾ ਜੀ ਜਿਹੜੇ ਡਿਸਟ੍ਰਿਕਟ ਟੀਮ ਦੇ ਵਿੱਚ ਨੇ, ਉਹ ਹਲੇ ਨਹੀਂ ਪਹੁੰਚੇ। ਉਹਨਾਂ ਦੇ ਨਾਲ ਸਾਡੇ ਕੋਲ ਵਿਸ਼ੇਸ਼ ਤੌਰ ਤੇ ਆਤਮਜੀਤ ਜੀ, ਉਹਨਾਂ ਨਾਲ ਰੋਟੇਰੀਅਨ ਰੋਹਿਤ ਜਿੰਦਲ ਜੀ, ਪ੍ਰੈਜ਼ੀਡੈਂਟ ਰੋਟਰੀ ਕਲੱਬ ਲੁਧਿਆਣਾ, ਉਹ ਵੀ ਆਏ ਨੇ। ਮੈਂ ਇਹਨਾਂ ਸਾਰੇ ਮਹਿਮਾਨਾਂ ਨੂੰ ਸਾਡੇ ਰੋਟਰੀ ਕਲੱਬ ਦੀ ਸਮੁੱਚੀ ਟੀਮ ਦੇ ਬਿਹਾਫ ਤੇ ਹਾਰਦਿਕ ਅਭਿਨੰਦਨ ਕਰਦਾ ਤੇ ਜੀ ਆਇਆਂ ਕਹਿਣਾ। ਤੇ ਇਸ ਤੋਂ ਪਹਿਲਾਂ ਕਿ ਅਸੀਂ ਅਗਲੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਸ਼ੁਰੂ ਕਰੀਏ, ਮੈਂ ਚਾਹਾਂਗਾ ਕਿ ਜਿਹੜੇ ਸਾਡੇ ਅੱਜ ਦੇ ਮਹਿਮਾਨ ਨੇ, ਉਹਨਾਂ ਬਾਰੇ ਸਾਡੇ ਜਿਹੜੇ ਮੈਂਬਰਸ ਨੇ ਤੇ ਮਹਿਮਾਨ ਆਏ ਨੇ, ਉਹ ਉਤਸੁਕ ਹੋਣਗੇ ਜਾਣਨ ਲਈ। ਮੈਂ ਉਹਨਾਂ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਮਐਸ ਇਮੀਗ੍ਰੇਸ਼ਨ ਤੋਂ ਨਿਤਾਸ਼ਾ ਤੁਹਾਡੇ ਲਈ ਗੋਲਡਨ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਵੀ ਪੀਐਨਪੀ ਜਾਂ ਐਲਐਮਆਈਏ ਵਿੱਚ ਜੌਬਸ ਲੱਭ ਰਹੇ ਹੋ, ਤਾਂ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਓਪਰਚੁਨਿਟੀਜ਼ ਅਵੇਲੇਬਲ ਨੇ, ਸੋ ਤੁਸੀਂ ਸਾਡੇ ਨਾਲ ਡਾਇਰੈਕਟ ਮੀਟ ਕਰ ਸਕਦੇ ਹੋ ਐਮਐਸ ਇਮੀਗ੍ਰੇਸ਼ਨ, ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜਸ਼ੰਕਰ ਰੋਡ, ਨਵਾਂਸ਼ਹਿਰ, ਜਾਂ ਸਾਡੇ ਦਿੱਤੇ ਗਏ ਹੋਏ ਨੰਬਰ ਛੇ ਦੋ ਤਿੰਨ ਨੌਂ ਪੰਜ ਇੱਕ ਨੌਂ ਪੰਜ ਨੌਂ ਦੋ ਤੇ ਸੰਪਰਕ ਕਰ ਸਕਦੇ ਹੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।